ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਲੈ ਕੇ ਆਏ ਵੀਰ ਤੁਹਾਡੇ ਲਈ ਸੇਲ ਵਾਸਤੇ 12 6.5 ਦੀ ਟਰਾਲੀ ਹੈ ਜੀ, ਬਿਨਾਂ ਲਿਫਟ ਤੋਂ ਹੈ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ, ਬੈੱਡ ਬੰਗੇ ਸਮੇਤ ਹੈ, ਬੇਦਾਗ ਫਰਸ਼ ਆ ਜੀ ਜਮਾ, ਦੇਖ ਸਕਦੇ ਹੋ। 12 6.5 ਦੀ ਹੈ ਜੀ। ਗਾਡਰਾਂ ਵਗੈਰਾ ਤੋਂ ਦੇਖ ਸਕਦੇ ਹੋ, ਸਾਈਡ ਤੋਂ ਦੇਖ ਸਕਦੇ ਹੋ। ਵੀਡੀਓ ਨੂੰ ਚੱਲਦੀ ਜਲਦੀ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਥੱਲੇ ਤੋਂ ਦੇਖ ਸਕਦੇ ਹੋ ਟਰਾਲੀ, ਪਿੱਛੇ ਤੋਂ ਦੇਖ ਸਕਦੇ ਹੋ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਚੱਲਦੀ ਜਲਦੀ ਨੂੰ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਅੱਠ ਨਟੀ ਹੱਬ ਦੇ ਵਿੱਚ ਹੈ, ਵਧੀਆ ਹੈਵੀ ਰਿਮ ਨੇ ਜੀ, ਬੇਦਾਗ ਟਾਇਰ ਆ ਟਰਾਲੀ ਦੇ। ਬੈਕ ਸਾਈਡ ਤੋਂ ਦੇਖ ਸਕਦੇ ਹੋ। 12 6.5 ਦੀ ਹੈ ਜੀ, ਬਗੈਰ ਲਿਫਟ ਤੋਂ ਹੈ। ਫਰਸ਼ ਵਗੈਰਾ ਦੇਖ ਸਕਦੇ ਹੋ, ਬਾਕੀ ਥੱਲੇ ਤੋਂ ਦੇਖ ਸਕਦੇ ਹੋ, ਬੈਕ ਸਾਈਡ ਤੋਂ, ਹਿੱਸੇ ਵਗੈਰਾ ਤੋਂ ਟਾਇਰ ਦੇਖ ਸਕਦੇ ਹੋ ਜੀ। ਸ਼ੇਅਰ ਜ਼ਰੂਰ ਕਰ ਦਿਓ ਚੱਲਦੀ ਜਲਦੀ ਵੀਡੀਓ ਨੂੰ। ਦੂਜੀ ਸਾਈਡ ਤੋਂ ਦੇਖ ਸਕਦੇ ਹੋ ਟਰਾਲੀ। ਏਰੀਆ ਬਰਨਾਲਾ ਜੀ ਵੀਰ ਦਾ। ਜਿਹੜਾ ਕੰਟੈਕਟ ਨੰਬਰ ਆਵੇਗਾ 96468 43360, 96468 43360 ਵੀਰ ਦਾ ਕੰਟੈਕਟ ਨੰਬਰ ਹੈ ਜੀ। ਬਾਕੀ ਟਾਇਰ ਵਗੈਰਾ ਦੇਖ ਸਕਦੇ ਹੋ, ਪੂਰੇ ਵਧੀਆ ਟਾਇਰ ਪਏ ਆ ਜੀ। ਸਾਈਡ ਤੋਂ ਦੇਖ ਸਕਦੇ ਹੋ, ਵਿੱਚੋਂ ਸਰੀਆਂ ਵਾਲਾ ਬੈੱਡ ਹੈ। ਵਾੜ ਵਗੈਰਾ ਦਾ ਦੇਖ ਸਕਦੇ ਹੋ। ਟਰਾਲੀ ਦੀ ਜਿਹੜੀ ਡਿਮਾਂਡ ਰੱਖੀ ਗਈ ਆ, ਉਹ 1,40,000 ਰੁਪਏ ਰੱਖੀ ਗਈ ਹੈ, ਬਾਕੀ ਕੁਛ ਮੌਕੇ ਤੇ ਘੱਟ ਵੱਧ ਹੋ ਜੂ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, Jagjeet Bajwa PB19, ਤੇ ਇੰਸਟਾਗ੍ਰਾਮ ਨੂੰ ਜੀ। 12 6.5 ਟਰਾਲੀ ਹੈ ਜੀ। ਨੰਬਰ ਫੇਰ ਦੱਸ ਦਿੰਦਾ ਵੀਰ ਇੱਕ ਵਾਰੀ, 96468 43360। ਇਹ ਤੇ ਕੰਟੈਕਟ ਕਰਕੇ ਟਰਾਲੀ ਖਰੀਦ ਸਕਦੇ ਹੋ। ਡਿਮਾਂਡ 1,40,000 ਰੁਪਏ, ਏਰੀਆ ਬਰਨਾਲਾ ਜੀ। ਧੰਨਵਾਦ ਵੀਰ।